ਹੈਲੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਦੇਖੋ ਜੀ, ਇੱਧਰ ਹੁਣ ਇਵੇਂ ਦੀਆਂ ਆਈਟਮਾਂ ਘੁੰਮਣੀਆਂ ਸੱਜਣਾ। ਭੂਤਾਂ ਪ੍ਰੇਤਾਂ ਤੋਂ ਬਚ ਕੇ ਰਹਿਓ। ਘਰ ਦੇ ਵਿੱਚ ਹੀ ਆਣ ਕੇ ਤੁਹਾਡੇ ਬੱਚੇ ਚੁੱਕ ਕੇ ਲੈ ਗਈਆਂ, ਫੇਰ ਮੈਨੂੰ ਨਾ ਆਖੀਂ ਸੱਜਣਾ। ਭੂਤਾਂ ਪ੍ਰੇਤਾਂ ਬੜੀਆਂ ਖਤਰਨਾਕ ਹੁੰਦੀਆਂ ਏ ਸੱਜਣਾ, ਬੱਚਿਆਂ ਨੂੰ ਚੁੱਕ ਕੇ ਲੈ ਜਾਂਦੀਆਂ ਨੇ। ਇਹਨਾਂ ਤੋਂ ਆਪਣੇ ਬੱਚੇ ਲੁਕੋ ਕੇ ਰੱਖੋ। ਤੇ ਉੱਧਰ ਦੇਖੋ ਸਾਡਾ ਵੀਰ ਕਿਵੇਂ ਕਰਦਾ ਵੇ। ਉਹ ਦੇਖੋ ਪੇੜ ਦੇ ਪਿੱਛੇ ਭੂਤ ਤੇ ਪ੍ਰੇਤ। ਹੈਲੋ, ਭੂਤ ਤੇ ਪ੍ਰੇਤ। ਉਹ ਦੇਖੋ, बच्चा उठाने की कोशिश कर रहा है। ये ਦੇਖੋ, ਇਹ ਸਾਰਾ ਵਲੋਗ ਅਸੀਂ ਮਜ਼ਾਕ ਦੇ ਥਰੂ ਲੈਨੇ ਆਂ ਸੱਜਣਾ, ਕਿਸੇ ਨੇ ਵੀ ਦਿਲ ਤੇ ਨਹੀਂ ਲਾਉਣਾ ਸੱਜਣਾ, ਕਿਉਂਕਿ ਦਿਲ ਤੇ ਲਾਇਆ ਹੋਇਆ ਵਲੋਗ ਬੜੀ ਠੇਸ ਪਹੁੰਚਾਉਂਦਾ ਏ ਸੱਜਣਾ। ਮੇਰੀ ਗੱਲ ਗੌਰ ਨਾਲ ਸੁਣੋ ਚਿੱਬੇ ਮੂੰਹ ਵਾਲਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ? ਇਹ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ, ਦੱਸਿਓ ਜੀ ਕਮੈਂਟ ਕਰਕੇ। ਟਾਟਾ, ਬਾਏ।